ਹਾਂਜੀ, ਆਪਾਂ ਬੀਜਤੀ ਜਾਫਰੀ ਦੀ ਪਨੀਰੀ। ਆਹ ਹੈਗੀ ਹੈ ਲਾਲ ਰੰਗ ਦੀ ਜੀ। ਆਹ ਪੀਲੇ ਰੰਗ ਦੀ ਹੈਗੀ ਜੀ ਪਹਿਲਾਂ, ਪੀਲੀ ਤੇ ਸੰਤਰੀ। ਇਹ ਜਿਹੜੀ ਦਵਾਈ ਤੋਂ ਪਹਿਲਾਂ ਇਹ ਚੱਲ ਪਊ ਜੀ ਆਪਣਾ ਸਿਸਟਮ। ਜਾਫਰੀ ਲਾਉਣ ਦਾ ਜਿਹੜਾ ਟਾਈਮ ਹੈ ਜੀ, ਉਹ ਸਟਾਰਟ ਹੋ ਗਿਆ ਤੇ ਉਹਦੀ ਅਸੀਂ ਹੁਣ ਤਿਆਰੀ ਕਰ ਰਹੇ ਹਾਂ। ਇਹ ਜਿਹੜੇ ਪੈੜੇ ਨੇ ਜੀ, ਇਹ ਬਣਾਏ ਪਏ ਨੇ। ਇਹ ਜਿਹੜੇ ਅਸੀਂ ਪੈੜੇ ਜੀ, ਇਹ ਬਾਗ ਦੇ ਵਿੱਚ ਜਿਹੜੀ ਵਾਧੂ ਸਪੇਸ ਹੁੰਦੀ ਹੈ, ਉਹਦੇ ਵਿੱਚ ਲਾਏ ਆ। ਇਹਦੇ ਨਾਲ ਥੋੜ੍ਹੀ ਐਕਸਟਰਾ ਇਨਕਮ ਹੋਰ ਹੋ ਜਾਂਦੀ ਹੈ। ਤੇ ਅਸੀਂ ਜੀ ਹੁਣ ਟਰੈਕਟਰ ਨਾਲ ਪੈੜੇ ਬਣਾਤੇ ਜੀ ਪਹਿਲਾਂ। ਹੁਣ ਇਹਨਾਂ ਦੇ ਥੋੜ੍ਹੀ ਥੋੜ੍ਹੀ ਸਾਫ਼ ਸਫਾਈ ਜਾਂ ਦਰੇਸੀ ਕਰਾਂਗੇ, ਤਾਂ ਕਿ ਜਿਹੜਾ ਇਹਦੇ ਵਿੱਚ ਜੀ ਜਿਹੜਾ ਪਾਣੀ ਤੇ ਇਹ ਬੂਟੇ ਜਿਹੜੇ ਸੌਖੇ ਲਾਏ ਜਾਣ। ਕਿਉਂਕਿ ਆਹ ਬਾਗ ਜਿਹੜੇ ਅਮਰੂਦ ਨੇ ਜੀ, ਇਹ ਮਹੀਨੇ ਕੁ ਤੱਕ ਇਹਨਾਂ ਦਾ ਜਿਹੜਾ ਸੀਜ਼ਨ ਹੈ ਨਿਬੜ ਜੂ। ਫਿਰ ਇਹ ਨਾਲ ਦੀ ਨਾਲ ਮਹੀਨਾ, ਡੇਢ ਮਹੀਨੇ, 2 ਮਹੀਨਿਆਂ ਬਾਅਦ ਜਿਹੜੇ ਫੁੱਲ ਚੱਲ ਪੈਣਗੇ ਜੀ। ਨਾਲੇ ਤਾਂ ਪਾਣੀ ਨਾਲ ਦੀ ਨਾਲ ਲੱਗਿਆ ਨਾ, ਸਫਾਈ ਰਹਿੰਦੀ ਹੈ ਬਾਗ ਦੀ ਜੀ। ਆਹ ਅਸੀਂ ਪਹਿਲਾਂ ਜੀ ਉਹ ਚੈਨ ਫੈਂਸਿੰਗ ਕਰੀ ਸੀ। ਇਹ ਆਪਾਂ ਨੇ ਜੀ ਪੈੜੇ ਤਿਆਰ ਕਰਨੇ ਸ਼ੁਰੂ ਕਰਤੇ।
ਆਪਾਂ ਜੀ ਹੁਣ ਪੈੜੇ ਬਣਾ ਲਏ ਸੀ ਪਹਿਲਾਂ, ਤੇ ਸਾਰੇ ਪੈੜੇ ਤਿਆਰ ਹੋ ਗਏ ਸੀ ਆਪਣੇ। ਹੁਣ ਆਪਾਂ ਜੀ ਇਹਨਾਂ ਨੂੰ ਪਾਣੀ ਦੇ ਭਰਾਂਗੇ। ਇਹਨਾਂ ਦੇ ਵਿੱਚ ਪਾਣੀ ਆਪਾਂ ਛੱਡਤਾ।
ਇਹ ਸੰਤੋਸ਼ ਜੀ ਆਪਣਾ ਅੱਜ ਜਾਫਰੀ ਦੀ ਪਨੀਰੀ ਪੱਟ ਰਿਹਾ ਆਪਣੀ। ਅੱਜ ਇਹ ਜੀ ਜਾਫਰੀ ਲਾਉਣਾ ਸ਼ੁਰੂ ਕਰਤਾ। ਇਹ ਆਪਣੇ ਕੋਲੇ ਤਿੰਨ ਰੰਗ ਦਾ ਹੁੰਦਾ ਜੀ, ਲਾਲ, ਯੈਲੋ, ਔਰੰਜ। ਇਹ ਲਾਲ ਦੀ ਹੁਣ ਪੱਟੀ ਜਾਂਦਾ ਜੀ ਇਹ। ਜਿੰਨੀ ਲੋੜ ਹੋਊ ਜੀ, ਨਾਲ ਦੀ ਨਾਲ ਲੱਗੀ ਜਾਊ, ਉਨੀ ਇਹ ਪੱਟੀ ਜਾਊਗਾ ਜੀ ਸੰਤੋਸ਼ ਸਿੰਘ। ਮਿਕਸ ਲਾਈਏ ਕਿ ਸੰਤੋਸ਼ ਅੱਡ ਅੱਡ ਲਾ ਦਈਏ?
ਅੱਡ ਅੱਡ ਲਾ ਦੋ, ਵਧੀਆ ਰਹੂ।
ਹਨਾ?
ਤੋੜਨਾ ਸੌਖਾ ਹੋ ਰਹੇਗਾ।
ਹੋਰ ਲਾਲ ਲਾ ਲਓ, ਜਾਂ ਲਾਲ ਜ਼ਿਆਦਾ ਰੱਖਣਾ, ਲਾਲ ਦੀ ਡਿਮਾਂਡ ਜ਼ਿਆਦਾ ਹੋ ਜਾਂਦੀ ਹੈ, ਕਿਉਂ ਲਾਲ ਗੁਲਾਬ ਦੀ ਥਾਂ ਕੰਮ ਦੇ ਜਾਂਦਾ।
ਤੋੜਨਾ ਸੌਖਾ ਹੋ ਜਾਏਗਾ और।
ਕਿੰਨਾ ਹੋ ਗਿਆ ਇਹ?
लगभग हो गया होगा, 100 से ऊपर ही लगता होगा। 100 से ऊपर ही लगता है।
ਆ ਵੀ ਉਹੀ ਹੈ ਕਿ ਹੋਰ ਹੈ?
ਕਿਹੜਾ?
ਇਹ ਵਾਲਾ।
वो मोटा लेता।
ਅੱਛਾ। ਲਾਲ ਪੱਟ ਪਹਿਲਾਂ, 1000 ਕੁ ਪੱਟ ਦੇ ਲਾਲ ਪਹਿਲਾਂ, 1000 ਪੱਟ ਲਾਂਗੇ ਔਰੰਜ, 1000 ਯੈਲੋ। ਧੋ ਕੇ ਲਾਉਣਾ ਪਊ।
थोड़ा सा पानी में डाल देंगे, जड़ तो पूरा है। जड़ तो इतना बम्पर है कि जिसका कोई अंत नहीं है, जड़ा छोटा भी।
ਅੱਛਾ, ਦਿਖਾਇਓ ਜੜ। ਜੜ ਪੂਰੀ ਵਧੀਆ ਬਣੀ ਹੋਈ ਹੈ ਨਾ।
हाँ, छोटे बूटे लग, जड़ पूरा।
ਉਹ ਜਿਹੜਾ ਮੁੱਲ ਲਿਆਉਣੇ ਬਹੁਤ, ਉਹ ਪੱਲੇ ਨਹੀਂ ਕੁਛ ਪਾਉਂਦੇ। 1000 ਬੂਟੇ 200-300 ਦਾ ਮਰੀ ਜਾਂਦਾ। ਉਹ ਤੋੜ ਉੱਤੇ ਟੁੱਟਿਆ ਟੁੱਟਿਆ ਭੇਜੀ ਜਾਂਦੇ ਨੇ।
इसमें कोई टूट रहा है, देखिएगा।
ਨਾ।
ये ऊपर ही बीजा था ना हमने, हाँ। वो भी वैसा ही आया हमारा। ये मिट्टी थोड़ी इसके ऊपर छींटा था, मैं बस बोरी डाल दिया था, उसी के साथ निकल गया था।
ਪਹਿਲੀ ਪਹਿਲੀ ਵਾਰ ਆਪਾਂ ਨੂੰ ਹਿਸਾਬ ਨਹੀਂ ਆਇਆ, ਉਦੋਂ ਪਹਿਲਾਂ ਖਰਾਬ ਹੋ ਗਿਆ ਸੀ ਪਹਿਲੀ ਵਾਰ।
ज्यादा मिट्टी डाल के उखड़ता नहीं है ना, मुड़ के पक जाती है पनीरी सब। जो अगर इतना बड़ा अगर मिट्टी डाला होता ना, तो ये कभी नहीं उखड़ के आता। जरा बिंगा होगा ना, थोड़ा डूंगा दबवा दीजिएगा।
ਬਸ ਠੀਕ ਹੈ।
ਆਹ ਕੱਢ ਵੱਡਾ ਵੱਡਾ ਆ।
वही काटूंगा बस, यहाँ से दाबूंगा बस, उसके बाद वो।
ਕਿਉਂ ਫਿਰ ਇਹਦਾ ਫਿਰ ਵੱਡਾ ਹੋ ਜਾਊਗਾ।
बड़ा क्या हो जाऊगा, जो वो अभी लगने वाला हो रहा है, एक ही दिन का लगा हुआ है ना।
ਇੱਧਰ ਹੋ ਜਾਂਦਾ ਨਾ, ਇੱਧਰ ਪਾਣੀ ਦੀ ਮਾਰ ਪੈ ਜਾਂਦੀ, ਧੱਕੇ ਲੈ ਜਾਂਦਾ ਪਾਣੀ।
ना ना, ਪਾਣੀ ਦੇ ਮਾਰ के बस नहीं है, उधर पानी खड़ गया था जिस दिन बारिश नहीं हुई थी।
ਤੇਰਾ ਸਰ ਗਿਆ ਇਹਦੇ ਨਾਲ?
ਕਿਹਦੇ ਨਾਲ?
ਤੂੰ ਲਾਉਣੀ ਸੀ ਜਿਹੜੀ।
ये मैं तो ये लाई जा रहा हूँ, मैं तो ਆਹੀ लाऊंगा। मेरा ये तो लास्ट में लगाऊंगा, मैं लास्ट में बीजूंगा, क्योंकि जब ये ज्यादा बड़ा हो जाता है, झाड़ बन जाता है। हमको चाहिए छोटा बूटा, अभी तो मैं उसका कटिंग लाऊंगा।
ਠੀਕ।
जरा हमारा पुराना नहीं पड़ा है वो पीछे, की कटिंग लाऊंगा मैं।
ਹਾਂ, ਹਾਂ। ਕਿੰਨਾ ਹੋਇਆ ਹੋਊਗਾ?
300 के लगभग।
ਹੈਂ?
300 से ऊपर भरता।
300?
एक बार एक लाइन में लगाकर गिनती कर लीजिएगा ना।
200 ਲੱਗਦਾ, ਫੁੱਟ ਤੇ ਲਾਇਆ, 200 ਹੋਊਗਾ, 198 ਦੀ ਵਾਹੀ ਹੈ।
नहीं, आप एक लाइन में लगाकर आपको पता लग जाएगा कि कितना। एक बार ये बड़ा बड़ा मैं पट के दे देता हूँ, एक बार आप लोग लवाइए इसको, उसको भी पकड़ लीजिएगा।
ਫੁੱਟ ਤੇ ਲਾ ਦਾਂਗੇ ਨਾ। ਰੈੱਡ ਅਸੀਂ ਲੈ ਜਾਂਦੇ ਆਂ, ਔਰੇਂਜ ਦੂਆ ਪੱਟ ਕੇ ਰੱਖ ਦਿੰਦੇ, ਫਿਰ ਦੇ ਦਿਆਂ।
हाँ, एक बार इतना ਛੇਤੀ तो ये लगेगा, लग भी नहीं जाएगा ना।
ਹਾਂ, ਉਹਦਾ ਬੇਕਾਰ ਜਾਂਦਾ।
पट के रख के क्या करेंगे? उसी टाइम में 3 मिनट, 2 मिनट में पट देंगे, जितना देर में ये लोग पानी पिएंगे।
ਬਸ ਠੀਕ ਆ, ਹੁਣ ਇੰਨਾ ਆਹੀ ਪੱਟ ਦੇ ਕਰਾਂ।
बस इतना ही पटता हूँ, उसके बाद आप ले जाकर लवाइए एक बार, फिर मेरे को जब 10-20 रहेगा, मेरे को आवाज मार दीजिएगा, मैं पट दूंगा।
ਬਸ ਨਾ ਜਨਾ, ਹਾਂ, ਨਾ ਜਿੰਨਾ ਲੋੜ ਓਨਾ ਪੱਟ ਲਾਂਗੇ, ਕਿਹੜਾ ਸਾਰਾ ਲੱਗ।
एक बार तो ये सब पहले इसको ही लवा दीजिए सबको, आज इतने हैं।
ਬਸ ਇੱਕ ਹਾਂ, ਇਹ ਕਰ ਲਾਂਗੇ।
उसके बाद
ਬਸ ਹੋਰ ਨਾ ਪੱਟ, ਫੇਰ ਖਰਾਬ ਕਰਦਾ ਇਹਨਾਂ ਦੋ।
पर इतना ही लगाने में टाइम निकल जाएगा आप लोग का।
ਠੀਕ ਆ, ਬਸ ਇੰਨੀ ਪੱਟੀ।
बस अब इतना रह गया तो जो अगर टाइम बच गया फिर ये दे दूंगा पट के, पहले इसी को लवा दीजिए।
ਠੀਕ ਹੈ।
ठीक है। हाँ। उसके बाद इसको लवा दीजिए, इसको लवा दीजिए।
ਠੀਕ ਹੈ।
हाँ।
ਗੌਰ ਨਾਲ ਜੋ ਲਾ ਦੀਂ। ਇਹ ਆਪਾਂ ਕੱਲ੍ਹ ਰਮਾਤੇ ਸੀ ਪੈੜੇ ਜੀ। ਉੱਥੇ ਲਾ ਦੇ। ਇਹ ਆਪਾਂ ਪਹਿਲਾ ਪੈੜਾ ਜਿਹੜਾ, ਇਹ ਲਾਲ ਰੰਗ ਦਾ ਲਾਉਣਾ। ਲਾਲ ਦੀ ਥੋੜ੍ਹੀ ਡਿਮਾਂਡ ਜ਼ਿਆਦਾ ਹੁੰਦੀ ਆ।
ਇੱਕ ਲਾਈਨ ਦੇ ਵਿੱਚ ਆਪਣਾ ਜਿਹੜਾ 175, 200 ਬੂਟਾ ਲੱਗਣਾ ਚਾਹੀਦਾ। ਇਹ ਇੱਕ ਆਪਣਾ ਦੋ ਲਾਈਨਾਂ ਜੀ ਇਹ ਲੱਗਣੀਆਂ ਰੈੱਡ ਦੀਆਂ, ਆਹ ਦੋ ਫਿਰ ਔਰੇਂਜ ਦੀਆਂ, ਆਹ ਦੋ ਯੈਲੋ ਦੀਆਂ। ਹਾਂ, ਸਾਰੇ ਰੰਗ ਇਹਦੇ ਵਿੱਚ ਲਾਏ ਜਾਂਦੇ ਨੇ ਜੀ। ਜਿਹੜੀ ਡਿਮਾਂਡ ਵੱਧ ਆ ਜੀ, ਉਸੇ ਨੂੰ ਲਾਈਨ 'ਚ ਤੋੜਿਆ ਜਾਂਦਾ। ਇਹ ਲਗਭਗ ਜੀ ਆਪਣੇ ਰਹਿ ਗਏ ਦੀਵਾਲੀ ਦੇ ਵਿੱਚ ਡੇਢ ਦੋ ਮਹੀਨਾ ਰਹਿ ਗਏ, 2 ਮਹੀਨਿਆਂ ਦੇ ਵਿੱਚ ਇਹ ਤਿਆਰ ਹੋ ਜੂ।
हाँ, उनका ही बनाइएगा।
ਪਿੰਡ ਕਹਿੰਦਾ ਹੋਊਗਾ। ਹਾਂਜੀ, ਆਪਾਂ ਨੇ ਕੱਲ੍ਹ ਜਿਹੜੇ ਆਪਾਂ ਨੇ ਜਾਫਰੀ ਦੇ ਬੂਟੇ ਲਾਏ ਸੀਗੇ, ਇਹ ਹੋ ਰਹੇ ਨੇ ਜੀ। ਇਹ ਅੱਜ ਬਾਰਿਸ਼ ਹੋ ਰਹੀ ਆ ਪੂਰੀ, ਕਿਣਮਿਣ ਹੋਈ ਜਾਂਦੀ ਹੈ, ਜਿਵੇਂ ਇਹਨਾਂ ਨੂੰ ਚਾਹੀਦਾ ਹੁੰਦਾ ਮੌਸਮ, ਉਹਦੇ ਹਿਸਾਬ ਤੇ ਅੱਜ ਮੌਸਮ ਹੈ ਜੀ ਪੂਰਾ ਵਧੀਆ, ਕਣੀਆਂ ਪੈ ਰਹੀਆਂ ਨੇ। ਤੇ ਇਹਦੇ ਕਰਕੇ ਇਹ ਛੇਤੀ ਜਿਹੜੇ ਜਲਦੀ ਇਹ ਚੱਲ ਪਏ ਬੂਟੇ। ਕਿਉਂਕਿ ਇਹਨਾਂ ਨੂੰ ਜ਼ਿਆਦਾ ਪਾਣੀ ਨਾਲ ਕਰਾਂ ਚੱਲਣ ਵੇਲੇ ਦਿੱਕਤ ਆਉਂਦੀ ਹੈ ਜੀ, ਜ਼ਿਆਦਾ ਪਾਣੀ ਪੈ ਜੇ। ਤੇ ਹੁਣ ਆਪਾਂ ਇੱਕ ਅੱਧੇ ਦਿਨ ਤੱਕ ਇਹਨਾਂ ਦੇ ਵਿੱਚ ਫੰਗੀਸਾਈਡ ਦੀ ਜਿਹੜੀ ਸਪਰੇਅ ਆਪਾਂ ਕਰਾ ਦਾਂਗੇ। ਧੰਨਵਾਦ ਜੀ। ਜਿਹੜਾ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। Thank you.